ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਕਹਿੰਦੇ ਇਸ ਦੁਨੀਆ ਤੇ ਸਭ ਤੋਂ ਬੜਾ ਪਾਪੀ ਉਹ ਹੈ ਜਿਹੜਾ ਕੋਈ ਕਿਸੇ ਦੇ ਹਾਸੇ ਖੋਹ ਲੈਂਦਾ ਹੈ। ਆਪਾਂ ਗੱਲਬਾਤ ਕਰਦੇ ਆਂ ਇਨਸਾਨ ਦੀ ਤਕਦੀਰ ਬਾਰੇ, ਇਨਸਾਨ ਦੀਆਂ ਖੁਸ਼ੀਆਂ ਬਾਰੇ, ਇਨਸਾਨ ਦਾ ਸਹੀ ਰਸਤੇ ਤੇ ਚੱਲਣਾ। ਕਹਿੰਦੇ ਸਭ ਤੋਂ ਬੜਾ ਪਾਪੀ ਉਹ ਹੈ ਜਿਹੜਾ ਕਿਸੇ ਦੇ ਰਾਹ 'ਚ ਰੋੜੇ ਵਿਛਾਉਂਦਾ ਹੈ, ਕਿਸੇ ਦੇ ਕਾਰੋਬਾਰ ਨੂੰ ਖਰਾਬ ਕਰਦਾ ਹੈ, ਕਿਸੇ ਦੇ ਸ਼ੌਂਕ ਮਾਰਦਾ ਹੈ, ਕਿਉਂਕਿ ਸ਼ੌਂਕ ਵੀ ਸਾਡੇ ਕਾਰੋਬਾਰ ਨਾਲ ਹੀ ਜੁੜੇ ਹੁੰਦੇ ਨੇ। ਸ਼ੌਂਕ ਸਾਡੇ ਆਪਣੇ ਪਰਿਵਾਰ ਨਾਲ ਜੁੜੇ ਹੋਏ ਹੁੰਦੇ ਨੇ। ਸਾਡਾ ਮਨ ਖੁਸ਼ ਹੈ ਤਾਂ ਸਾਡੇ ਸ਼ੌਂਕ ਨੇ। ਜਦੋਂ ਅਸੀਂ ਕਿਸੇ ਪਾਸਿਓਂ ਰਸਤੇ ਤੋਂ ਭਟਕ ਗਏ, ਸਾਨੂੰ ਕਿਸੇ ਨੇ ਗਲਤ ਰਸਤਾ ਦਿਖਾਤਾ, ਸਾਡੇ ਰਾਹ 'ਚ ਕਿਸੇ ਨੇ ਰੋੜੇ ਵਿਛਾਤੇ, ਸਾਨੂੰ ਕੋਈ ਬਰਬਾਦ ਕਰਨਾ ਚਾਹੁੰਦਾ ਹੈ, ਸਾਡੇ ਕਾਰੋਬਾਰ ਨੂੰ ਕੋਈ ਖਰਾਬ ਕਰਨਾ ਚਾਹੁੰਦਾ ਹੈ, ਉਦੋਂ ਅਸੀਂ ਸਭ ਤੋਂ ਵੱਧ ਦੁਖੀ ਹੁੰਦੇ ਹਾਂ। ਕਿਉਂਕਿ ਜਿਹੜੀਆਂ ਇਹ ਗੱਲਾਂ ਨੇ, ਇਹ ਕੁਦਰਤ ਨਾਲ ਖੇਡਣੇ ਵਾਲੀਆਂ ਗੱਲਾਂ ਨੇ। ਸਾਨੂੰ ਪਤਾ ਨਹੀਂ ਕੁਦਰਤ ਨੇ ਕੀ ਕੀ ਦੇਣਾ ਹੈ। ਜਿਹੜਾ ਸਾਨੂੰ ਬਰਬਾਦ ਕਰਨੇ ਵਾਲਾ ਹੈ, ਉਹ ਪਤਾ ਨਹੀਂ ਸਾਡੇ ਲਈ ਕੀ ਕੀ ਪਲੈਨਿੰਗਾਂ ਘੜੀ ਬੈਠਾ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਬਈ ਕਿਸੇ ਦੀ ਨਾਰਮਲ ਚੱਲਦੀ ਜ਼ਿੰਦਗੀ ਵਿੱਚ ਕੋਈ ਮੱਲੋ ਮੱਲੀ ਆ ਕੇ ਵਿੱਚ ਫਸਦਾ ਸਾਡੀ ਜ਼ਿੰਦਗੀ ਦੇ। ਅਸੀਂ ਆਪਣੀ ਕਿਰਤ ਕਮਾਈ ਕਰ ਰਹੇ ਹਾਂ, ਬਹੁਤ ਵਧੀਆ ਅਗਲੇ ਦਾ ਘਰ ਚੱਲਦਾ ਹੁੰਦਾ ਹੈ। ਦੇਖੋ ਜੀ, ਹਰ ਇੱਕ ਇਨਸਾਨ ਦਾ ਘਰ ਇੱਕ ਸਿਸਟਮ ਨਾਲ, ਇੱਕ ਆਪਣੀ ਹੈਸੀਅਤ ਦੇ ਹਿਸਾਬ ਨਾਲ ਚੱਲਦਾ ਹੁੰਦਾ ਹੈ, ਕਿਉਂਕਿ ਕੋਈ ਇੱਥੇ ਸਦਾਈ ਨਹੀਂ ਹੈਗਾ। ਹਰੇਕ ਨੇ ਆਪਣੇ ਘਰ ਦੀਆਂ ਪਲੈਨਿੰਗਾਂ ਕੀਤੀਆਂ ਹੁੰਦੀਆਂ ਨੇ ਬਈ ਅਸੀਂ ਇਸ ਸਾਲ ਅਸੀਂ ਆਹ ਕੁਛ ਕਰਨਾ, ਅਸੀਂ ਅਗਲੇ ਸਾਲ ਆਹ ਕੁਛ ਕਰਨਾ। ਜਦ ਸਾਡੇ ਕੋਈ ਮੂੰਹ ਚੱਕ ਕੇ ਸਾਡੀ ਜ਼ਿੰਦਗੀ 'ਚ ਆ ਕੇ ਘੁਸ ਜਾਂਦਾ ਹੈ, ਪਤਾ ਨਹੀਂ ਕੀ ਦੁਨੀਆ ਕਿਸੇ ਦੇ ਸਿਰ 'ਚ ਪਾ ਦਿੰਦੀ ਹੈ। ਅਸੀਂ ਭਲੇ ਮਾਨਸ ਲੋਕ, ਇਮੋਸ਼ਨਲ ਲੋਕ ਹੁੰਦੇ ਆ ਜਿਹੜੇ ਹਰ ਇੱਕ ਦੀ ਮੰਨ ਲੈਣੇ ਵਾਲੇ, ਜ਼ਿਆਦਾਤਰ ਇਹੋ ਜਿਹੇ ਬੁਰੇ ਲੋਕਾਂ ਦੇ ਸ਼ਿਕਾਰ ਉਹ ਬੰਦੇ ਹੁੰਦੇ ਨੇ। ਜਿਹੜੇ ਚਲਾਕ ਹੁੰਦੇ ਆ ਨਾ, ਉਹ ਤਾਂ ਪੈਰਾਂ ਤੇ ਪਾਣੀ ਓ ਨਹੀਂ ਪੈਣ ਦਿੰਦੇ। ਜਿਹੜਾ ਇਮੋਸ਼ਨਲ ਇਨਸਾਨ ਹੁੰਦਾ ਹੈ, ਕਿਸੇ ਦੇ ਅੱਖ 'ਚ ਹੰਝੂ ਨਹੀਂ ਦੇਖ ਸਕਦਾ। ਉਹਦਾ ਮਨ ਸਾਫ਼ ਹੁੰਦਾ, ਰੱਬੀ ਰੂਹ ਹੁੰਦੀ ਆ ਉਹ। ਅੱਜ ਦੇ ਕਲਯੁਗੀ ਸਮੇਂ 'ਚ ਰਵਾਉਣੇ ਵਾਲੇ ਤਾਂ ਇੱਥੇ ਬਹੁਤ ਐ, ਹੰਝੂ ਪੂੰਝਣੇ ਵਾਲਾ ਕੋਈ ਕੋਈ ਹੈ। ਉਹੇ ਜਿਹੇ ਇਨਸਾਨ ਨੂੰ ਅਗਲਾ ਵਰਤਦਾ, ਉਹੇ ਜਿਹੇ ਇਨਸਾਨ ਨੂੰ ਅਗਲਾ ਹੱਥ ਪਾਉਂਦਾ, ਬਰਬਾਦ ਕਰਦਾ। ਉਹ ਕਹਿੰਦੇ ਹੁੰਦੇ ਨੇ, ਚੋਰ ਦੇ ਘਰ ਚੋਰੀ ਕਰਨੀ ਬਹੁਤ ਔਖੀ ਹੈ, ਕਿਸੇ ਚਲਾਕ ਇਨਸਾਨ ਨੂੰ ਕੋਈ ਨਹੀਂ ਵਰਤ ਸਕਦਾ। ਵਰਤਦਾ ਵੀ ਅਗਲਾ ਭਲੇ ਮਾਨਸਾਂ ਨੂੰ ਹੈ। ਮੈਂ ਇੱਕ ਗੱਲ ਬਹੁਤ ਵਧੀਆ ਪੜ੍ਹੀ ਤੀ, ਕਹਿੰਦੇ ਵੀ ਜੇ ਇੱਕ ਵਾਰ ਥੋਤੋਂ ਕੋਈ ਲੈ ਕੇ ਪੈਸਾ ਲਾ ਲਓ, ਕੋਈ ਤੁਹਾਡਾ ਆਸਰਾ ਤੱਕ ਲਓ, ਅਗਲਾ ਤੁਹਾਨੂੰ ਚਾਰ ਗਿਆ ਤਾਂ ਅਗਲੇ ਦੀ ਗਲਤੀ ਹੈ। ਕਹਿੰਦੇ ਜੇ ਬਾਰ-ਬਾਰ ਤੁਸੀਂ ਉਹੀ ਬੰਦੇ ਦੇ ਸ਼ਿਕਾਰ ਹੋਵੋਗੇ, ਮੁੜ ਮੁੜ ਕੇ ਉਹ ਇਨਸਾਨ ਕੋਲ ਨੂੰ ਜਾਓਗੇ, ਉਹਦੀਆਂ ਗੱਲਾਂ 'ਚ ਫਸੋਗੇ, ਤਾਂ ਉੱਥੇ ਅਗਲੇ ਦੀ ਗਲਤੀ ਨਹੀਂ, ਤੁਹਾਡੀ ਗਲਤੀ ਹੈ, ਤੁਸੀਂ ਗਲਤ ਹੋ। ਜਿਹੜੇ ਇਨਸਾਨ ਨੂੰ ਇੱਕ ਵਾਰ ਪਤਾ ਲੱਗ ਗਿਆ ਬਈ ਇਹਦੇ ਕੋਲ ਕੱਖ ਨਹੀਂ, ਚਲਾਕੀਆਂ ਦਾ ਹੀ ਪੁਤਲਾ ਹੈ, ਉਹੀ ਇਨਸਾਨ ਬਾਰ-ਬਾਰ ਜਾ ਕੇ ਉਹੀ ਇਨਸਾਨ ਕੋਲ ਫਸਦਾ ਹੈ ਜਿਹੜਾ ਹਰਦਮ ਚਾਰਨ ਤੇ ਹੈ, ਚਲਾਕੀਆਂ ਤੇ ਹੈ। ਫਿਰ ਉਹ ਵਿਚਾਰਾ ਭੋਲਾ ਹੀ ਹੈ, ਤਾਂ ਹੀ ਫਸਦਾ ਉਹਦੇ ਕੋਲ ਜਾ ਕੇ। ਰੱਬੀ ਰੂਹਾਂ ਹੁੰਦੀਆਂ, ਮੈਂ ਫੇਰ ਕਹਿੰਦੀ ਐ, ਇਹੋ ਜਿਹੇ ਇਨਸਾਨਾਂ ਨਾਲ ਚਲਾਕੀਆਂ ਕਰਕੇ ਬਣਦਾ ਗਾਹਾਂ ਵਾਲੇ ਦਾ ਵੀ ਕੁਛ ਨਹੀਂ। ਅਗਲਾ ਤਾਂ ਖੇਡਦਾ ਚਲਾਕੀਆਂ, ਅਗਲੇ ਨੂੰ ਇਹ ਨਹੀਂ ਪਤਾ ਹੁੰਦਾ ਬਈ ਜਿਹੜੇ ਮੇਰੀ ਮਾੜੀ ਮੋਟੀ ਨੇਕ ਪੂੰਜੀ ਹੈਗੀ ਵੀ ਹੈ ਕਿਤੇ ਮਾੜੀ ਮੋਟੀ, ਇਹ ਪਾਪ ਦੀ ਕਮਾਈ ਨੇ ਜਿਹੜੇ ਮੈਂ ਭਲੇ ਮਾਨਸ ਤੋਂ ਪੜੁੰਗ ਲਏ, ਉਹ ਵੀ ਨਾਲੇ ਲੈ ਜਾਣੇ ਆ। ਕਦੇ ਵੀ ਕਿਸੇ ਨੂੰ ਇੰਨਾ ਨਾ ਸਦਾਈ ਸਮਝਿਆ ਕਰੋ, ਨਾ ਕਿਸੇ ਨੂੰ ਚਾਰਿਆ ਕਰੋ, ਨਾ ਕਿਸੇ ਦੇ ਭੋਲੇ ਮਨ ਨਾਲ ਖੇਡਿਆ ਕਰੋ। ਤੁਸੀਂ ਬਹੁਤਾ ਖਾਂਦੇ ਖਾਂਦੇ ਫਿਰ ਥੋੜ੍ਹੇ ਤੋਂ ਵੀ ਜਾਂਦੇ ਹੋ। ਅੱਜ ਦੇ ਸਮੇਂ 'ਚ ਅੱਜ ਦੇ ਸਮੇਂ 'ਚ ਜਿੱਥੇ ਖੂਨ ਖੂਨ ਦਾ ਵੈਰੀ ਹੋਇਆ ਹੋਇਆ, ਉੱਥੇ ਇਹੋ ਜਿਹੇ ਇਨਸਾਨ ਤੁਹਾਨੂੰ ਮੈਂ ਕਹਿੰਦੀ ਹਾਂ ਵੀ ਦੀਵਾ ਲੈ ਕੇ ਨਿਕਲ ਜਾਓ ਨਾ ਤੁਸੀਂ, ਤਾਂ ਨਾ ਲੱਭਣ ਤੁਹਾਨੂੰ, ਕਿਤੇ ਸੌ ਚੋਂ ਇੱਕ ਅੱਧਾ ਹੁੰਦਾ। ਇਹੋ ਜਿਹੇ ਨੂੰ ਗਵਾਇਆ ਨਾ ਕਰੋ। ਗੱਲਾਂ ਨਾਲ ਰਜਾਉਣੇ ਵਾਲੇ, ਗੱਲਾਂ ਨਾਲ ਚਾਰਨੇ ਵਾਲੇ, ਤੁਹਾਨੂੰ ਆਪਣੇ ਜਾਲਾਂ 'ਚ ਫਸਾਉਣੇ ਵਾਲੇ ਤਾਂ ਪੈਰ ਪੈਰ 'ਤੇ ਟੱਕਰਨਗੇ, ਤੁਹਾਨੂੰ ਵਰਤਣੇ ਵਾਲੇ ਪੈਰ ਪੈਰ 'ਤੇ ਟੱਕਰਨਗੇ। ਜਿਹੜੇ ਇਨਸਾਨ ਤੁਹਾਡੇ ਦਿਲੋਂ ਖੜ੍ਹਦੇ ਆ ਤੁਹਾਡੇ ਨਾਲ, ਉਹਨਾਂ ਨੂੰ ਨਾ ਗਵਾਇਆ ਕਰੋ। ਜੇ ਤੁਸੀਂ ਉਹਨਾਂ ਨੂੰ ਗਵਾਉਂਦੇ ਹੋ ਜਾਂ ਉਹਨਾਂ ਨਾਲ ਤੁਸੀਂ ਬੇਈਮਾਨੀਆਂ ਕਰਦੇ ਹੋ ਜਾਂ ਉਹਨਾਂ ਨੂੰ ਤੁਸੀਂ ਵਰਤਦੇ ਹੋ, ਤਾਂ ਬਣਨਾ ਤੁਹਾਡਾ ਵੀ ਕੁਝ ਨਹੀਂ। ਭਲੇ ਮਾਨਸ ਨੂੰ ਭਾਗ ਲਾ ਦੂ ਰੱਬ, ਤੁਹਾਡੀਆਂ ਚਲਾਕੀਆਂ ਨੇ ਤੁਹਾਨੂੰ ਜਿੱਥੇ ਹੈਗੇ ਉੱਥੋਂ ਵੀ ਥੱਲੇ ਲਾ ਦੇਣਾ। ਚਲਾਕ ਸਾਡਾ ਦਿਮਾਗ ਹੁੰਦਾ ਹੈ, ਚਲਾਕ ਸਾਡੀ ਬਿਰਤੀ ਹੁੰਦੀ ਹੈ, ਸਾਡੀ ਸੋਚ ਚਲਾਕ ਹੁੰਦੀ ਹੈ। ਤੁਹਾਨੂੰ ਪਤਾ ਫਿਰ ਅੰਦਰ ਪਰਮਾਤਮਾ ਦਾ ਵਾਸਾ ਵੀ ਕਿਤੇ ਹੈਗਾ, ਵਾਹਿਗੁਰੂ ਸਭ ਕੁਝ ਦੇਖਦਾ ਹੈ। ਤਨ 'ਤੇ ਭਾਵੇਂ ਅਸੀਂ ਪਾਟੀਆਂ ਲੀਰਾਂ ਪਾਈਆਂ ਹੋਈਆਂ, ਉਹਦਾ ਪਰਮਾਤਮਾ ਨੂੰ ਕੋਈ ਵਾਸਤਾ ਨਹੀਂ। ਪਰਮਾਤਮਾ ਤਾਂ ਇਹੀ ਮੰਗਦਾ ਵੀ ਤੁਹਾਡੀ ਆਤਮਾ ਹੈ ਜਿਹੜੀ, ਤੁਹਾਡਾ ਮਨ ਸੱਚਾ ਚਾਹੀਦਾ ਹੈ, ਮਨ ਤੁਹਾਡਾ ਟੱਕਰ ਲੈਣੇ ਵਾਲਾ ਚਾਹੀਦਾ ਹੈ। ਚਿੱਟੇ ਸੂਟਾਂ 'ਚ ਅਸੀਂ ਕਾਲੇ ਮਨਾਂ ਨੂੰ ਨਹੀਂ ਛੁਪਾ ਸਕਦੇ, ਉਹਦੇ ਬਾਰੇ ਵਾਹਿਗੁਰੂ ਸਭ ਜਾਣਦਾ ਹੈ, ਤੁਹਾਡੇ ਫੁਰਨਿਆਂ 'ਚ ਬੈਠਾ ਉਹ। ਮੈਂ ਫੇਰ ਕਹਿੰਦੀ ਹਾਂ ਵੀ ਕਿਸੇ ਹੱਸਦੇ ਵੱਸਦੇ ਘਰ ਨੂੰ, ਕਿਸੇ ਹੱਸਦੀ ਵੱਸਦੀ ਰੂਹ ਨੂੰ ਰਵਾਇਆ ਨਾ ਕਰੋ, ਕਿਸੇ ਦੇ ਘਰ ਨੂੰ ਉਜਾੜਿਆ ਨਾ ਕਰੋ। ਜਿਹੜਾ ਜਿਵੇਂ ਚੱਲਦਾ ਨੂਣ ਨਾਲ ਖਾਂਦਾ, ਉਹਦੇ ਕਰਮਾਂ 'ਚ ਉਹ ਤਾਂ ਖਾਂਦਾ, ਉਹਨੂੰ ਖਾਂਦਾ ਰਹਿਣ ਦਿਆ ਕਰੋ, ਨੂਣ ਤੋਂ ਵੀ ਆਵਾਜ਼ਾਰ ਨਾ ਕਰ ਦਿਆ ਕਰੋ। ਸਾਨੂੰ ਕਿਸੇ ਤੋਂ ਸੜਨ ਦਾ ਕੋਈ ਹੱਕ ਨਹੀਂ, ਕਿਉਂਕਿ ਸਾਨੂੰ ਵੀ ਉਹੀ ਰੋਟੀ ਦਿੰਦਾ ਜਿਹੜੇ ਸਾਤੋਂ ਉੱਪਰਲੇ ਆ, ਬੜੇ ਆਪਣੇ ਆਪ ਨੂੰ ਕਹਾਉਂਦੇ ਨੇ, ਉਹਨਾਂ ਨੂੰ ਵੀ ਉਹੀ ਰੋਟੀ ਦਿੰਦਾ। ਸੋ ਇਹੀ ਗੱਲਾਂ, ਕਿਸੇ ਦੀਆਂ ਖੁਸ਼ੀਆਂ ਖੋਹਣ ਦਾ ਸਾਨੂੰ ਕੋਈ ਹੱਕ ਨਹੀਂ। ਅਸੀਂ ਤਾਂ ਜ਼ਿੰਦਗੀ 'ਚੋਂ ਇਹੀ ਕੁਛ ਸਿੱਖਿਆ, ਇਹੀ ਕੁਛ ਸਾਡੇ ਮਾਪਿਆਂ ਨੇ ਸਾਨੂੰ ਸਿਖਾਇਆ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸਬਸਕ੍ਰਾਈਬ ਕਰਨਾ ਤੁਸੀਂ ਭੁੱਲ ਜਾਂਦੇ ਹੋ।
ਤੇ ਲਾਈਕ ਸ਼ੇਅਰ ਕਰਨਾ ਵੀ ਭੁੱਲਿਆ ਨਾ ਕਰੋ। ਅਸੀਂ ਗੱਲਾਂ ਉਹ ਲੈ ਕੇ ਆਉਂਦੇ ਆ ਜਿਹੜੀਆਂ ਗੱਲਾਂ ਤੁਸੀਂ ਪਰਿਵਾਰ 'ਚ ਬਹਿ ਕੇ ਸੁਣ ਸਕੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।